ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੇ ਵਿੱਚ ਹੈਗੀ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, ਬਿਲਕੁਲ ਤਾਜ਼ੇ ਸੂਏ ਆ। ਤੇ ਆਪਾਂ ਪਹੁੰਚੇ ਆ ਬਗੀਚੇ ਭਾਜੀ ਹੁਣਾਂ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਹੀ ਚਾਹੀਦੀ ਆ ਜੀ।
ਹਾਂਜੀ।
ਹੋਰ ਠੀਕ ਠਾਕ?
ਬਸ ਵਧੀਆ ਵਧੀਆ ਭਾਜੀ।
ਠੀਕ ਹੈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਬਗੀਚਾ ਸਿੰਘ ਜੀ।
ਠੀਕ ਹੈ ਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੀ।
ਹਾਂਜੀ।
ਫੋਨ ਨੰਬਰ ਬੋਲ ਦਿਓ।
9041796783 ਭਾਜੀ।
ਠੀਕ ਜੀ, ਕਰੀਏ ਸ਼ੁਰੂਆਤ?
ਹਾਂਜੀ, ਕਰੋ ਭਾਜੀ।
ਦੱਸਿਆ ਹਾਂ, ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੀ?
ਇਹ ਭਾਜੀ ਦੂਜਾ ਸੂਆ, ਕੱਲ ਦੀ ਸੂਈ ਜੇ।
ਅੱਛਾ ਜੀ।
ਹਾਂਜੀ, ਤੇ ਪਹਿਲੇ ਸੂਏ ਵੀਰ ਘਰ ਵਾਲੇ ਨੇ ਦੱਸਿਆ ਵੀ 14 ਕਿਲੋ ਤੋਂ ਪਲੱਸ ਹੀ ਦਿੱਤਾ ਇਹਨੇ ਦੁੱਧ।
ਠੀਕ ਜੀ, ਠੀਕ ਹੈ ਜੀ।
ਹਾਂਜੀ, ਤੇ ਦੂਜਾ ਸੂਆ ਕੱਲ ਦੀ ਸੂਈ, ਵੱਛੀ ਮਗਰ ਜੇ। ਮੈਂ ਖੋਲ ਕੇ ਵਿਖਾਉਣਾ।
ਠੀਕ ਹੈ ਜੀ। ਫੀਮੇਲ ਕਾਫ ਆ ਗਿਆ ਬਾਈ ਜੀ ਪਿੱਛੇ ਆ, ਬਿਲਕੁਲ ਨਾੜੂ ਤੇ ਜੇ ਜਵਾਕ ਚੈੱਕ ਕਰ ਸਕਦੇ ਤੁਸੀਂ। ਬਾਕੀ ਤੁਹਾਨੂੰ ਹੁਣ ਖੋਲ ਕੇ ਵਿਖਾਉਂਦੇ ਆ ਜਾਓ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਦੁਪਹਿਰ ਦਾ ਟਾਈਮ ਹੋਇਆ, ਅਜੇ 3 ਵਜੇ ਆ, ਵੀਡੀਓ ਦਏ ਬਣਾਉਣਾ।
7 ਵਜੇ ਦੀ ਵੀਰ ਜੀ ਚਵਾਈ ਹੋ ਕੇ ਫੇਰ ਆਈ।
ਠੀਕ ਹੈ ਜੀ, ਸਵੇਰੇ 7 ਵਜੇ ਦੀ ਚਵਾਈ ਹੋਈ ਆ ਤੇ ਅਜੇ 4 ਘੰਟੇ ਪਏ ਆ ਚਵਾਈ 'ਚ, ਤੇ ਸ਼ਾਮਾਂ ਤੱਕ ਇਹਨੂੰ ਚੰਗੀ ਬਣ ਜਾਣਾ ਵਾ। ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਹੈ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ। ਪਿਛਲੇ ਸੂਏ ਦਾ ਮਿਲਕ ਰਿਕਾਰਡ 14 ਲੀਟਰ ਵੀਰ ਨੂੰ ਦੱਸਦੇ ਆ। ਇਸ ਟਾਈਮ ਕਿੰਨਾ ਬੋਲਾ ਤਿਆਰ ਬਾਈ ਜੀ?
ਤੇ ਭਾਜੀ 10 ਤੋਂ ਪਲੱਸ ਹੀ ਹੋਊਗਾ।
ਠੀਕ ਜੀ, ਇਸ ਟਾਈਮ 10 ਤੋਂ ਪਲੱਸ ਬੋਲਾ ਜੇ।
ਹਾਂਜੀ, ਸਵੇਰੇ ਚੋ ਕੇ ਤੇ ਫੇਰ ਹੀ ਲਿਆਂਦੀ।
ਬਿਲਕੁਲ ਤਾਜੀ ਸੂਈ ਆ ਜੇ, 2 ਦਿਨ ਹੋਏ ਆ।
ਦੋ ਚਵਾਈਆਂ ਹੋਈਆਂ ਦੀਆਂ ਜੀ।
ਠੀਕ ਹੈ ਵੀਰ ਜੀ।
ਹਾਂਜੀ।
ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ। ਕੀ ਮੁੱਲ ਕਰਨਾ ਭਾਜੀ ਇਹਦਾ?
ਵੇਖ ਲਓ ਭਾਜੀ, ਜਿਸ ਤਰ੍ਹਾਂ ਦੀ ਵੈੜ ਆ, ਹਿਸਾਬ ਨਾਲ ਮੱਝ ਹੀ ਆ ਗਈ।
ਹਾਂਜੀ, ਤੇ ਫੈਟ ਵੀ ਚੰਗੀ ਆਉਂਦੀ ਹੋਣੀ ਇਹਦੀ ਤੇ।
ਤੇ ਮੁੱਲ ਫੈਂਟ ਭਾਜੀ ਚੰਗੀ ਆਊਗੀ ਇਹਦੀ, ਇੱਕ ਗਰਮੀ ਦੀ ਵੀ ਗੱਲ ਕੋਈ ਨਹੀਂ ਇਹਨੂੰ।
ਅੱਛਾ ਜੀ। ਠੀਕ ਜੀ।
ਹਾਂਜੀ।
ਕੀ ਮੁੱਲ ਫਿਰ ਇਹਦਾ?
ਮੁੱਲ ਇਹਦਾ ਭਾਜੀ 45,000 ਜੀ।
ਅੱਛਾ ਜੀ।
ਹਾਂਜੀ। ਤੇ 42 ਦੇ ਦਈਏ।
ਤੇ ਹਾਂ ਨਾ 42,000 ਦੀ?
ਹਾਂਜੀ।
ਕੀ ਕਰ ਦਈਏ ਹੋਰ ਮਾਣ?
ਕਰ ਦੋ ਭਾਜੀ, ਕੋਈ ਗੱਲ ਨੀ।
500 ਛੱਡ ਦਈਏ?
ਭਾਜੀ ਆਪਾਂ 40,000 ਦੀ ਹਾਂ ਨਾ ਹੈ, ਠੀਕ ਹੈ ਕਿ ਨਹੀਂ?
ਠੀਕ ਜੀ। ਲਓ
ਉਹ ਚ ਰੁਪਈਆ ਸਿਰਫ 100 ਛੋਟ ਕਰਾਂਗੇ, ਫਿਰ ਵੀਰ ਭਰਾ ਇਹ ਨਾ ਕਹਿਣਾ 35 ਦੇ ਦੋ, 37 ਦੇ ਦੋ। ਠੀਕ ਆ, ਆਪਾਂ ਇੱਕੇ ਦੀ ਦੱਸਤਾ ਏ।
ਠੀਕ ਜੀ, ਠੀਕ ਹੈ। ਹਾਂਜੀ ਹਾਂਜੀ।
ਆਪਾਂ ਇਹ ਨਹੀਂ ਕਿਹਾ ਵੀ 42 ਦੇਣੀ, ਮੁੜ ਕੇ ਵੀਰ ਭਰਾ ਨਾ ਕਹਾਂਗੇ ਹਜ਼ਾਰ ਘੱਟ ਕਰ ਲਓ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ।
14 ਲੀਟਰ ਵਾਲੀ ਵੱਲੋਂ ਗਰੰਟੀ ਇਹਦੀ। ਪਿਛਲੇ ਸੂਬੇ ਦਾ ਜਿਹੜਾ ਮਿਲਕ ਰਿਕਾਰਡ ਹੈ 14 ਲੀਟਰ ਹੈ।
ਹਾਂ, 14 ਕਿਲੋ ਆਪਾਂ ਨੂੰ ਵੀਰ ਘਰ ਵਾਲਿਆਂ ਨੇ ਦੱਸਿਆ ਏ।
ਅੱਛਾ ਜੀ।
ਠੀਕ ਆ ਭਾਜੀ, ਇਹ ਗੱਲ ਤਾਂ ਕਹਿੰਦੇ ਪਿਛਲੇ ਸੂਏ ਥੋੜੀ ਜਿਹੀ ਲਿੱਸੀ ਸੀ ਸਗੋਂ।
ਠੀਕ, ਨਹੀਂ ਨਹੀਂ। ਅੱਛਾ ਜੀ।
ਹਾਂਜੀ, ਬਾਕੀ ਅੱਗੋਂ ਦੁੱਧ ਭਾਜੀ ਹੁੰਦਾ ਸੇਵਾ ਦਾ। ਠੀਕ ਹੈ ਕਿ ਗਲਤ ਜੇ?
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਦੁੱਧ ਸੇਵਾ ਵੱਧ ਕਰਕੇ 16 ਵੀ ਚੋ ਸਕਦੇ ਤੇ 12 ਵੀ ਚੋ ਸਕਦੇ।
ਹਾਂਜੀ, ਇਹ ਤਾਂ ਗੱਲ ਹੈਗੀ।
ਹਾਂਜੀ।
ਤੇ ਅੱਜ ਹੁਣ ਦੂਜੇ ਨੰਬਰ ਤੇ।
ਹਾਂਜੀ, ਵੇਖ ਲਓ।
ਦੱਸਿਓ ਬਾਈ ਜੀ ਇਹਦੇ ਬਾਰੇ।
ਮਾੜਾ ਜਿਹਾ ਇੱਕ ਮਿੰਟ ਵੀਰ ਜੀ, ਮਾੜਾ ਜਿਹਾ ਫੋਨ ਆ ਗਿਆ, ਇੱਕ ਮਿੰਟ।
ਹਾਂਜੀ ਬਾਈ ਜੀ, ਦੱਸਿਓ ਆਹ ਵੈੜ ਦੇ ਬਾਰੇ ਕਿੰਨਾ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹ ਨਾ ਆਉਣ ਕਰਕੇ 10-15 ਦਿਨ ਪਹਿਲਾਂ ਸੂਈ ਆ।
ਠੀਕ ਹੈ, ਠੀਕ ਹੈ।
ਹਾਂਜੀ, ਵੈੜ ਮੰਨ ਲਓ ਵੱਛਾ ਇਹਦੇ ਮਗਰ ਆ।
ਅੱਛਾ ਜੀ। ਠੀਕ ਹੈ ਜੀ।
ਬਾਕੀ ਇਹਦੇ ਥੱਲੇ ਜਿਹੜਾ ਬੋਲਾ ਸਟਾਰਟਿੰਗ ਹੀ ਭਾਜੀ ਹੋਊਗਾ ਮੇਰੇ ਹਿਸਾਬ ਨਾਲ 12 ਕਿਲੋ ਤੋਂ ਪਲੱਸ ਹੀ ਹੋਊ।
ਠੀਕ ਹੈ ਜੀ। ਇਹਦਾ ਪਿਛਲੇ ਸੂਏ ਦਾ ਕਿੰਨਾ ਮਿਲਕ ਰਿਕਾਰਡ?
ਹਾਂਜੀ, ਇਹਦਾ 15 ਤੋਂ ਪਲੱਸ ਹੀ ਪਹਿਲੇ ਸੂਏ।
ਠੀਕ ਹੈ ਜੀ, ਪਿਛਲੇ ਸੂਏ ਦਾ।
ਇਹ ਮੈਂ ਇਹਦੇ ਕੋਲ ਗਾਰੰਟੀ ਵੀਰ ਕੋਈ ਲਿਖਾ ਲੈ ਜੇ 16 ਤੋਂ ਪਲੱਸ ਹੀ ਜਾਊਗਾ।
ਠੀਕ ਹੈ ਜੀ। ਬਾਕੀ ਕੱਦ ਕਾਠ ਵੀ ਬਹੁਤ ਚੰਗਾ ਵਾ।
ਆਪਾਂ ਬਹੁਤਾ ਨਹੀਂ ਕਹਿੰਦੇ। ਹਾਂਜੀ, ਤੇ ਬਾਕੀ ਇਹਦੇ ਥਣਾਂ 'ਚ ਡੋਕਾ ਨਹੀਂ ਸਵੇਰ ਦਾ ਛੱਡਿਆ, 6:30 ਵਜੇ ਦੀ ਚਵਾਈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਹਾਂਜੀ ਬਾਈ ਜੀ, ਹੁਣ ਤੁਹਾਨੂੰ ਖੋਲ ਕੇ ਵਿਖਾਉਂਦੇ ਆ। ਬਾਕੀ ਚੰਗੇ ਕੱਦ ਕਾਠ ਵਾਲੀ ਆ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ। ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦਾ ਵੀ ਕਰਮ ਵਾਲੀ ਦਾ। ਇਹ ਕਿੰਨੇ ਕੁ ਵਜੇ ਚਵਾਈ ਕੀਤੀ ਹੈ ਜੀ ਸਵੇਰੇ?
ਇਹਦੀ ਭਾਜੀ 6:30 ਵਜੇ ਦੀ ਚਵਾਈ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਅਸੀਂ ਨਾ ਪ੍ਰਭਾਤ ਫੇਰੀ ਤੇ ਜਾਈਦਾ, ਫਿਰ ਆਣ ਕੇ ਕਰੀਦੀਆਂ ਇਹਨਾਂ ਦੀ ਚਵਾਈ ਡੰਗਰਾਂ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਇਹ ਭਾਵੇਂ ਕੋਈ ਵੀਰ ਆਪਣੇ ਕੋਲ ਲਿਖਾ ਕੇ ਲੈ ਜੇ, ਆਪਣੇ ਘਰੋਂ ਆਈ ਆ।
ਅੱਛਾ ਜੀ।
ਇਹ ਮੰਨ ਲਓ 16 ਤੋਂ ਪਲੱਸ ਹੀ ਜਾਊਗੀ।
ਠੀਕ ਹੈ ਜੀ।
ਪਹਿਲੇ ਸੂਏ 15 ਤੋਂ ਪਲੱਸ ਗਈ ਸੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਤੁਹਾਨੂੰ ਲਾਗੇ ਤੋਂ ਅਸੀਂ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾਉਂਦੇ ਆ ਤੇ ਅਡਰ ਕੁਆਲਿਟੀ ਤੁਸੀਂ ਫਿਰ ਤੋਂ ਚੈੱਕ ਕਰ ਸਕਦੇ ਜੇ।
ਬਾਕੀ ਜਿਹੜਾ ਇਹਦਾ ਮੰਨ ਲਓ ਥਣ ਆ, ਇਹ ਭਾਜੀ ਪੂਰੀ ਮੁੱਠ ਚ ਆਉਂਦਾ ਏ।
ਅੱਛਾ ਜੀ। ਪਸਮ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮੁੱਠ ਦੀ ਚਵਾਈ ਵਾਲਾ, ਹਾਂ, ਪਸਮ ਕੇ ਇਹ ਰਾੜਾ ਕੱਢ ਜਾਂਦੀ। ਹਾਂਜੀ, ਤੇ ਬਾਕੀ ਗੱਲ ਹੋਰ ਹੈ ਭਾਜੀ, ਮੈਂ ਰਾਤੀ ਇਹ ਵੀਡੀਓ 'ਚ ਪਾਈ ਸੀ ਵੈੜ।
ਹਾਂਜੀ।
ਤੇ ਵੀਰ ਆ ਇੱਧਰ ਦੇ ਮੁਕੇਰੀਆਂ ਦੇ, ਉਹਨਾਂ ਮੈਨੂੰ 1000 ਰੁਪਈਆ ਸਾਈ ਪਾਤੀ ਸੀ।
ਅੱਛਾ ਜੀ। ਹਾਂਜੀ।
ਤੇ ਹੁਣ ਭਾਈ ਤੁਹਾਡੇ ਸਾਹਮਣੇ ਮੈਂ 10 ਵਾਰੀ ਫੋਨ ਲਾਇਆ, ਫੋਨ ਨਹੀਂ ਉਹਨਾਂ ਚੁੱਕਿਆ, ਕਿਉਂਕਿ ਮੈਨੂੰ ਰਾਤੀ ਘੱਟੋ ਘੱਟ ਇਹਦੇ 24-25 ਫੋਨ ਆਏ ਵੈੜ ਦੇ, ਜਦੋਂ ਵੀਰ ਭਰਾ ਨੇ ਸਾਈ ਪਾਤੀ।
ਹਾਂਜੀ ਹਾਂਜੀ। ਠੀਕ ਜੀ। ਅੱਛਾ ਜੀ।
ਪਰ ਇਹ ਕੰਮ ਨਾ ਵੀਰ ਭਰਾ ਕਰਿਆ ਕਰਨਾ।
ਨਹੀਂ ਨਹੀਂ, ਵਧੀਆ, ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਬਾਈ ਜੀ ਸਾਈ ਉਹ ਪਰ ਮੇਰਾ ਭਰਾ ਪਾਇਆ ਕਰੇ ਵੀ ਜਿਹਨੇ ਪਸ਼ੂ ਖਰੀਦਣਾ ਹੁੰਦਾ।
ਹਾਂਜੀ ਹਾਂਜੀ, ਕਿਉਂਕਿ ਬਿਲਕੁਲ ਭਾਜੀ ਨੇ ਫੋਨ ਹੀ ਨਹੀਂ ਚੁੱਕਿਆ, ਤੁਹਾਡੇ ਸਾਹਮਣੇ ਵੀ ਡੇ ਆ ਫੋਨ ਲਾਉਣ।
ਹਾਂਜੀ ਹਾਂਜੀ।
ਪਰ ਇਹ ਨਹੀਂ ਕੰਮ ਕਰਨਾ ਮੇਰੇ ਵੀਰ, ਤੁਹਾਡਾ ਵੀ 1000 ਗਿਆ ਤੇ ਸਾਡੀ ਵੀ ਗਾਈ ਵੱਜੀ ਰਹੀ।
ਹਾਂਜੀ ਹਾਂਜੀ। ਨਹੀਂ, ਗਲਤ ਕੰਮ ਹੋ ਜਾਂਦਾ ਨਾ।
ਸਹੀ ਹੈ ਕਿ ਨਹੀਂ? ਆ ਮੇਰਾ ਵੀਰ ਸੋਚ ਕੇ ਘਰ ਸਲਾਹ ਕਰਕੇ ਤੇ ਫੇਰ ਸਾਈ ਪਾਇਆ ਕਰੋ।
ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਹਾਂਜੀ,
ਕੀ ਮੁੱਲ ਭਾਜੀ ਇਹਦਾ ਫਿਰ?
ਵੇਖ ਲਓ ਭਾਈ ਜਿਸ ਤਰ੍ਹਾਂ ਚੰਗੀ ਲੱਗਦੀ ਆ।
ਨਹੀਂ, ਤੁਸੀਂ ਦੱਸੋ।
ਮੁੱਲ ਤੇ ਭਾਜੀ ਦਾ 60 ਕਰਦੇ ਜੀ।
ਹਾਂਜੀ।
ਰਾਤੀ ਵੀ ਆਪਾਂ ਭਾਜੀ ਦਾ ਲਾਸਟ 50 ਪਾਇਆ ਸੀ ਤੇ 1000 ਵੀਰ ਦਾ ਆਇਆ ਜੇ।
ਅੱਛਾ ਜੀ। ਠੀਕ ਹੈ ਜੀ।
1000 ਚਲੋ ਵਿੱਚ ਐਡਜਸਟ ਕਰ ਦਿੰਨੇ ਆ।
ਇੱਕ ਘੱਟ।
ਹਾਂ, ਜੇ ਵੀਰ ਫੋਨ ਚੁੱਕਦਾ ਫਿਰ ਅਸੀਂ ਉਹਦਾ 1000 ਵਾਪਸ ਪਾ ਦੇਣਾ ਸੀ।
ਹਾਂਜੀ।
ਉਹਨੇ ਫੋਨ ਨਹੀਂ ਚੁੱਕਿਆ।
ਅੱਛਾ ਅੱਛਾ।
ਠੀਕ ਹੈ, ਆਪਾਂ ਹੁਣ 1000 ਘੱਟ ਦੇ ਦਾਂਗੇ।
ਲਓ ਬਾਈ ਜੀ, 1000 ਘੱਟ 50 ਦੇ ਵਿੱਚੋਂ।
ਹਾਂਜੀ
ਤੇ ਰਾਤੀ ਵੀਰ ਨੇ 50 ਹੀ ਪਾਇਆ ਤੇ ਹੁਣ ਵੀ 50 ਹੀ ਪਾਇਆ ਵਾ।
ਹਾਂਜੀ ਹਾਂਜੀ
ਤੇ ਆਹ ਜਵਾਕ ਦਿਖਾ ਦਿਓ ਮਾੜਾ ਜਿਹਾ ਇਹਦਾ।
ਹਾਂਜੀ, ਅੱਜ ਜਵਾਕ ਵਿਖਾ ਦਿਓ। ਇਹ 10-15 ਦਿਨ ਘੱਟ ਸੂਈ ਜੇ।
ਠੀਕ ਆ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਮੇਲ ਕਾਫ ਆ ਗਿਆ ਵਾ।
ਹਾਂਜੀ, ਆ ਬਾਕੀ ਵੇਖੋ ਭਾਜੀ, ਮੈਂ ਨੀਲੀ ਰਾਵੀ ਪਿਓਰ ਬਾਰਡਰ ਦੀ ਤਾਰਾਂ ਦੀ ਮਹਿ ਰਾਵੀ ਦੇ ਕੰਢੇ ਦੀ ਮਹਿ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਵੀ ਭਾਜੀ ਆ ਵੇਖੋ ਗਿੱਲੇ ਨਾੜੂ ਤੇ ਬੱਚਾ ਜੇ। ਆ ਦੂਜਾ ਦਿਨ ਆ ਸੂਈ ਨੂੰ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੇ ਤੁਸੀਂ, ਬਿਲਕੁਲ ਤਾਜ਼ਾ ਬੱਚਾ ਜੇ। ਕੀ ਇਹ ਕਟਾ?
ਹਾਂ, ਬਿਲਕੁਲ ਗਿੱਲਾ ਨਾੜੂ ਨਾਲ ਆ।
ਕਟਾ ਹੈ?
ਹਾਂ, ਕੱਟਾ ਜੇ।
ਠੀਕ ਹੈ ਬਾਈ ਜੀ, ਮੇਲ ਕਾਫ ਆ ਗਿਆ ਜੇ ਤੇ ਪਿੱਛੇ।
ਹਾਂ, ਖੋਲ ਕੇ ਵਿਖਾਵਾਂ ਭਾਜੀ। ਵੇਖੋ ਸਿੰਗੀ ਭਾਜੀ, ਵੇਖੋ ਜੱਗੇ ਭਾਜੀ, ਵੇਖੋ ਸਿੰਗੀ।
ਇਹ ਦੱਸਿਓ ਇਹਦਾ। ਬਾਈ ਜੀ, ਸਿੰਗ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਸਿੰਗ ਆ।
ਹਾਂਜੀ, ਤੇ ਪਿਓਰ ਨੀਲੀ ਰਾਵੀ ਦੀ ਮਹਿ ਵੇਖੋ ਧਾਰੀ ਵਾਲੀ।
ਠੀਕ ਹੈ ਜੀ, ਫੇਸ ਤੁਸੀਂ ਚੈੱਕ ਕਰ ਸਕਦੇ, ਅੱਖਾਂ ਵਿੱਚ ਵੀ ਆ ਗਈ।
ਹਾਂਜੀ, ਤੇ ਚਵਾਈ ਭਾਜੀ ਇੰਨੀ ਵੀ ਹੱਦੋਂ ਵੱਧ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬੋਲਾ ਹੀ ਮੇਰੇ ਹਿਸਾਬ ਨਾਲ ਇਹਦੇ ਥੱਲੇ 8 ਕਿਲੋ ਹੋਊਗਾ ਜੀ ਸਟਾਰਟਿੰਗ ਹੀ।
ਲਓ ਬਾਈ ਜੀ, 8 ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਆ।
ਹਾਂਜੀ, ਤੇ 10 ਤੋਂ ਪਲੱਸ ਭਾਜੀ ਜਾਊਗੀ ਮੈਂ।
ਤੇ ਅਡਰ ਕੁਆਲਿਟੀ ਤੁਸੀਂ, ਠੀਕ ਹੈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੇ ਤੁਸੀਂ। ਅਡਰ ਕੁਆਲਿਟੀ ਵੀ ਸ਼ਾਨਦਾਰ ਹੈ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ ਇਹਦਾ।
ਇਹ ਭਾਜੀ ਮੈਂ ਮੰਨ ਲਓ 6.5 ਦੀ ਇਹਦੀ ਵੀ ਚਵਾਈ ਜੇ, ਕੋਈ ਡੋਕਾ ਥਣਾਂ 'ਚ ਨਹੀਂ ਹੋਊ ਇਹਦੇ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ, ਤੇ ਸ਼ਾਮਾਂ ਨੂੰ ਬਣਦੀ, ਹਜੇ 3 ਵਜੇ ਆ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਅਜੇ ਦੁਪਹਿਰ ਦਾ ਟਾਈਮ ਹੋਇਆ ਵਾ, 3 ਵਜੇ ਆ ਤੇ 3 ਵਜੇ ਵੀਡੀਓ ਦਏ ਆ ਕਵਰ ਕਰਨ ਵੀਰ ਦੀ, ਤੇ ਉਸ ਹਿਸਾਬ ਨਾਲ ਅੰਦਾਜ਼ਾ ਤੁਸੀਂ ਲਾਇਓ। ਬਾਕੀ ਹਵਾਨੇ ਤੇ ਵੀ ਨਿਸ਼ਾਨੀਆਂ ਪੂਰੀਆਂ ਆ ਗਈਆਂ ਵਾ ਇਹਦੀਆਂ ਤੇ ਸੂਲ ਤੇ ਵੀ ਨਿਸ਼ਾਨੀ ਹੈਗੀ ਇਹਦੀ।
ਬਾਕੀ ਜਿਹੜਾ ਵੀਰ ਲੈ ਜਾਊਗਾ, ਰੂ ਯਾਦ ਹੀ ਜੇ ਸੇਵਾ ਵਾਲਾ ਵੀਰ ਖੜੂ ਤੇ।
ਹਾਂਜੀ, ਠੀਕ ਹੈ ਜੀ। ਕੀ ਮੁੱਲ ਭਾਜੀ ਇਹਦਾ ਫਿਰ?
ਹਾਂਜੀ, ਵੇਖ ਲਓ ਭਾਜੀ, ਇਹੋ ਜਿਹੀਆਂ ਮੱਝਾਂ ਦਾ ਲੋਕ 80-80 ਹਜ਼ਾਰ ਪਾਈ ਜਾਣ ਡੇ ਆ, ਪਰ ਆਪਾਂ 80 ਨਹੀਂ ਪਾਉਣਾ,
ਹਾਂਜੀ, ਪਰ ਆਪਾਂ ਜਾਇਜ਼ ਹੀ ਪਾਈਏ।
ਆਪਾਂ ਤੁਹਾਡੇ ਚੈਨਲ ਤੇ ਬਿਲਕੁਲ ਜਾਇਜ਼ ਰੇਟ ਪਾਉਣਾ, ਕਿਉਂਕਿ ਵੀਰ ਭਰਾ ਇਹ ਕਹਿਣ ਵੀ ਵਾਕਿਆ ਹੀ ਸਹੀ ਆ।
ਹਾਂਜੀ, ਹਾਂਜੀ ਹਾਂਜੀ, ਬਿਲਕੁਲ।
ਆਪਾਂ ਇਹਦਾ ਮੁੱਲ ਜੇ 75,000 ਤੇ 70 ਦੀ ਦੇ ਦਈਏ ਭਾਈ।
ਅੱਛਾ ਜੀ। 70,000 ਦੀ?
ਹਾਂਜੀ।
ਚਲੋ ਹੋਰ 1000 ਛੱਡ ਦਿਓ।
ਹਜ਼ਾਰ ਨਾ ਛੱਡੀਏ ਫਿਰ।
ਹਾਂਜੀ।
ਦੋ ਹੀ ਛੱਡ ਦਈਏ।
68,000 ਦੀ?
ਹਾਂਜੀ।
ਲਓ ਬਾਈ ਜੀ, 68,000 ਦੀ ਨੀਲੀ ਰਾਵੀ ਆ ਗਈ ਜੇ।
ਹਾਂਜੀ, ਹਾਂਜੀ ਹਾਂਜੀ।
ਬਾਕੀ ਦੁੱਧ ਚੰਗਾ ਚਵਾਈ ਜਾਣਾ ਇਹਨੇ, ਤੇ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ।
ਬਾਕੀ ਚਵਾਈ ਇਹ ਦੂਜਾ ਚਰਨਜੀਤ ਭਾਜੀ ਇਹਦੀ ਇਸ ਤਰ੍ਹਾਂ ਦੀ ਆ ਵੀ ਹਿਸਾਬ ਨਾਲ ਮੋਗਾ ਹੀ ਆ, ਉਂਗਲ ਉਂਗਲ ਜਿੱਡੀ ਮੋਟੀ ਜਗੇ ਭਾਈ ਧਾਰ ਆ ਦੀ।
ਠੀਕ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਚੰਗੀ ਮੈਂਹ ਆ। ਤੇ ਬਾਕੀ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਆ, ਜਿਹੜਾ ਵੀਰ ਪਸ਼ੂ ਲੈਂਦਾ ਏ ਉਹ ਸਾਡੇ ਘਰ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰਕੇ ਫਿਰ ਖੜੋ।
ਠੀਕ ਜੀ। ਹਾਂਜੀ, ਬਿਲਕੁਲ ਸਹੀ ਗੱਲ ਬਾਈ ਜੀ।
ਸਾਡੇ ਕੋਲ ਨਹੀਂ, ਮੰਨ ਲਓ ਸਾਡੇ ਘਰ ਵਿੱਚੋਂ ਜਿੱਥੋਂ ਵੀ ਕੋਈ ਵੀਰ ਹੋਰ ਵੀ ਵੀਡੀਓ ਤੋਂ ਮਾਲ ਲੈਂਦਾ ਏ।
ਹਾਂਜੀ, ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਆ, ਸਹੀ ਗੱਲ।
ਠੀਕ ਹੈ ਨਾ, ਕਿਉਂਕਿ ਤੁਸੀਂ ਪੈਸੇ ਦੇਣੇ ਆ। ਸਹੀ ਆ ਕਿ ਗਲਤ ਆ?
ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ ਜੀ।
ਆਹੋ, ਤੇ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ।
ਹਾਂ, ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।